ਪੰਜਾਬ ਦੇ ਖਜ਼ਾਨਾ ਮੰਤਰੀ harpal singh cheema ਅਚਨਚੇਤ ਨਾਭਾ ਦੇ ਐਲੀਮੈਂਟਰੀ ਸਮਾਰਟ ਸਕੂਲ ਵਿਖੇ ਪਹੁੰਚੇ ਨੇ, ਕਿਉਂਕਿ ਸਿੱਖਿਆ ਮੰਤਰੀ ਦੇ ਵੱਲੋਂ ਇਸੇ ਸਕੂਲ ਦੇ ਵਿੱਚ ਚੌਥੀ ਕਲਾਸ ਤੱਕ ਸਿੱਖਿਆ ਪ੍ਰਾਪਤ ਕੀਤੀ ਸੀ ਤੇ ਉਹਨਾਂ ਕਿਹਾ ਕਿ ਜਦੋਂ ਮੈਂ ਜਾ ਰਿਹਾ ਸੀ ਤਾਂ ਅਚਾਨਕ ਸਕੂਲ ਦੇ ਵਿੱਚ ਰੁਕਿਆ। ਸਕੂਲ ਦੀ ਬਿਲਡਿੰਗ ਤਾਂ ਬਹੁਤ ਵਧੀਆ, ਪਰ ਸਕੂਲ ਦੇ ਬਾਹਰ ਗੰਦਗੀ ਹੈ, ਜਿਸ ਕਰਕੇ ਛੇਤੀ ਹੀ ਇੱਥੇ ਗ੍ਰਾਂਟ ਭੇਜੀ ਜਾਵੇਗੀ। ਉਹਨਾਂ ਕਿਹਾ ਕਿਸਾਨਾਂ ਦੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਹਰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਜੋ ਕਿ ਜਾਇਜ਼ ਨੇ।
ਸਕੂਲ ਦੇ ਕਮਰੇ, ਬਿਲਡਿੰਗ ਬੜੀ ਅੱਛੀ ਬਣੀ ਹੋਈ ਹੈ, ਬੜੇ ਅੱਛੇ ਟੀਚਰ ਸਾਹਿਬਾਨ ਨੇ ਕੀਤਾ। ਮੈਂ ਤਾਂ ਲੰਘਿਆ ਜਾ ਰਿਹਾ ਸੀਗਾ ਕਿਉਂਕਿ ਮੈਨੂੰ ਲੱਗਿਆ ਕਿ ਇੱਥੇ ਪਾਰਕ ਦੀ ਲੋੜ ਆ, ਬੱਚਿਆਂ ਨੂੰ ਝੂਲਿਆਂ ਦੀ ਲੋੜ ਆ, ਸੋ ਮੈਂ ਉਹਦਾ ਇਨਸਪੈਕਸ਼ਨ ਕੀਤੀ ਆ ਤੇ ਇਹਨਾਂ ਨੂੰ ਜਿਹੜੀ ਗ੍ਰਾਂਟ ਆ ਉਹ ਬੜੀ ਜਲਦੀ ਭੇਜ ਦਾਂਗੇ। ਪਹਿਲਾਂ ਵੀ ਜਿਹੜੀ ਗ੍ਰਾਂਟ ਮੈਂ ਭੇਜੀ ਸੀਗੀ, ਕਿਉਂਕਿ ਮੈਂ ਸਕੂਲ ਦੇ ਵਿੱਚ ਫੋਰਥ ਕਲਾਸ ਤੱਕ ਇਸ ਸਕੂਲ ਦੇ ਵਿੱਚ ਮੈਂ ਸਟੱਡੀ ਕੀਤੀ ਹੈ, ਚੌਥੀ ਕਲਾਸ ਤੱਕ ਇਸ ਮੈਂ ਸਕੂਲ 'ਚ ਪੜ੍ਹਿਆ ਗਾ। ਇਸ ਕਰਕੇ ਮੈਨੂੰ ਬੜਾ ਅੱਛਾ ਲੱਗਦਾ ਕਿ ਆਪਣੇ ਸਕੂਲ 'ਚ। ਸੋ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਸਾਡੇ, ਮੈਂ ਸਾਰੇ ਟੀਚਰ ਸਾਹਿਬਾਨ ਨੂੰ ਕਿਹਾ ਗਿਆ, ਜਿੰਨੀ ਗ੍ਰਾਂਟ ਬਣਦੀ ਹੈ ਉਹ ਦੇ ਦਿਓ, ਤਾਂ ਕਿ ਸਕੂਲ ਜਿਹੜਾ ਹੈਗਾ ਉਹ ਹੋਰ ਵੀ ਅੱਛੇ ਤਰੀਕੇ ਨਾਲ ਬੱਚਿਆਂ ਦੀ ਜਿਹੜੀ ਕੰਮ ਕਰ ਸਕੇ।
ਕਿਸਾਨੀ ਸੰਘਰਸ਼ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜੋ ਰਾਤ ਮੀਟਿੰਗ ਵੀ ਹੋਈ ਹੈਗੀ, ਉਹ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਿਸਾਨਾਂ ਦੇ ਨਾਲ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਗੱਲ ਹੋ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਸੋ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ। ਜਿਹੜੀਆਂ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ 'ਤੇ ਗੌਰ ਕਰਕੇ ਉਹਨਾਂ ਦਾ ਪੁਖਤਾ ਹੱਲ ਜਿਹੜਾ ਉਹ ਸੈਂਟਰ ਸਰਕਾਰ ਕਰੇ।
ਸਰ, ਇਹ ਸਕੂਲ ਹੈ ਸਰਕਾਰੀ ਐਲੀਮੈਂਟਰੀ ਨਵੀਂ ਬਸਤੀ 501 'ਚ ਹੈ, ਜ਼ਿਲ੍ਹਾ ਪਟਿਆਲਾ ਦੇ। ਸਰ, ਜੋ ਇਹ ਬਿਲਡਿੰਗ ਸਾਡੀ ਨਵੀਂ ਬਣੀ ਹੈ, ਇੱਥੇ ਕਾਫੀ ਸਾਨੂੰ ਕੰਸਟਰਕਸ਼ਨ ਦੀ, ਭਰਤ ਦੀ ਲੋੜ ਹੈ ਜੀ। ਉਹਦੇ ਲਈ ਉਹ ਕਹਿ ਕੇ ਗਏ ਨੇ, ਜੋ ਵੀ ਤੁਹਾਨੂੰ ਜ਼ਰੂਰਤ ਹੈ ਤਾਂ ਸਾਨੂੰ ਲਿਖ ਕੇ ਦਿੱਤਾ ਜਾਵੇ, ਆਪ ਜੀ ਨੂੰ ਜ਼ਰੂਰ ਦਿੱਤੀ ਜਾਏਗੀ।
ਕਿਸ ਤਰ੍ਹਾਂ ਦੇ ਹਾਲਾਤ ਨੇ, ਜਿਵੇਂ ਇੱਥੇ ਬਾਹਰ ਕਾਫੀ ਗੰਦਗੀ ਆ, ਸਕੂਲ ਦੇ ਬਾਹਰ, ਤੁਹਾਡੇ ਅੰਦਰ ਵੀ ਆ, ਤੇ ਹੁਣ ਕੀ ਕਿਹਾ ਵੀ ਉਹਨਾਂ ਨੇ, ਕਿੰਨੀ ਕੁ ਗ੍ਰਾਂਟ ਕਿਹਾ, ਤੁਸੀਂ ਕਿੰਨੀ ਗ੍ਰਾਂਟ ਦੀ ਮੰਗ ਕੀਤੀ ਆ?
ਉਹਨਾਂ ਨੇ ਇਸ ਤਰ੍ਹਾਂ ਕੁਝ ਨਹੀਂ ਕਿਹਾ ਵੀ ਕਿਤਨੀ ਦਿੱਤੀ ਜਾਊਗੀ। ਉਹਨਾਂ ਨੇ ਕਿਹਾ ਜ਼ਰੂਰਤ ਦੇ ਅਨੁਸਾਰ ਜੋ ਤੁਹਾਨੂੰ ਚੀਜ਼ ਜ਼ਰੂਰਤ ਹੈਗੀ ਹੈ, ਉਹ ਲਿਖ ਕੇ ਦਿੱਤੀ ਜਾਵੇ।
ਕਿਸ ਤਰ੍ਹਾਂ ਖੁਸ਼ੀ ਪ੍ਰਗਟ ਕੀਤੀ, ਉਹ ਇੱਥੇ ਵੀ ਪੜ੍ਹ ਕੇ ਗਏ ਨੇ ਸਕੂਲ 'ਚ?
ਹਾਂਜੀ ਸਰ, ਫਿਰ ਆਪਣੀ ਜਿੱਥੇ ਪੜ੍ਹ ਕੇ ਜਾਂਦਾ ਇਨਸਾਨ, ਉਹਨੂੰ ਪਿਆਰ ਵੀ ਹੁੰਦਾ ਉਸ ਸਕੂਲ ਦੇ ਨਾਲ ਵੀ, ਲਗਾਵ ਵੀ ਹੁੰਦਾ। ਔਰ ਅੱਜ ਉਹ ਇਤਨੀ ਅੱਛੀ ਪੋਸਟ 'ਤੇ ਹਨ, ਵਧੀਆ ਅਧਿਕਾਰੀ ਹਨ, ਤਾਂ ਅਸੀਂ ਸੋਚਦੇ ਹਾਂ ਜੀ, ਅਸੀਂ ਆਸ ਵੀ ਰੱਖਦੇ ਹਾਂ ਉਹਨਾਂ ਤੋਂ, ਔਰ ਪਹਿਲੇ ਵੀ ਉਹਨਾਂ ਨੇ ਦਿੱਤੀ ਹੈ ਜੀ ਸਾਨੂੰ।
ਤਾਂ ਹੀ ਰੁਕ ਕੇ ਗਏ ਨੇ ਇੱਥੇ ਸਪੈਸ਼ਲ?
ਹਾਂਜੀ, ਅਚਨਚੇਤ ਹੀ ਆਏ ਨੇ, ਸਾਨੂੰ ਇੱਦਾਂ ਦਾ ਕੁਝ ਪਤਾ ਵੀ ਨਹੀਂ ਸੀ ਜੀ।